ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਅੱਜ ਪੋਹ ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ ਜੀ। ਇੱਕ ਪੋਹ ਸੰਮਤ 555 ਨਾਨਕ ਸ਼ਾਹੀ। ਰਾਗ ਮਾਝ ਮਹੱਲਾ ਪੰਜਵਾਂ ਘਰ ਚੌਥਾ ਵਿੱਚ guru Arjun dev ji ਦੀ 12 ਮਾਹ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ 135 ਉੱਤੇ ਦਰਜ ਹੈ ਜੀ। ਸੰਗਤ ਜੀ, ਸਰਵਨ ਜ਼ਰੂਰ ਕਰਿਓ। ਪੋਖ ਤੁਖਾਰ ਨ ਵਿਆਪਈ, ਕੰਠ ਮਿਲੇ ਹਰ ਨਾਹੁ। ਪੋਖ ਤੁਖਾਰ ਨ ਵਿਆਪਈ, ਕੰਠ ਮਿਲੇ ਹਰ ਨਾਹੁ। ਪੋਹ ਵਿੱਚ ਉਹਨਾਂ ਨੂੰ ਕੱਕਰ ਨਹੀਂ ਪਹਾਉਂਦਾ ਜਿਨ੍ਹਾਂ ਦੇ ਗਲੇ ਵਿੱਚ ਹਰੀ ਪਤੀ ਦਾ ਮਿਲਾਪ ਹੁੰਦਾ ਹੈ। ਮਨ ਬੇਦਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੋ। ਮਨ ਚਰਨ ਕਮਲਾਂ ਨਾਲ ਵਿੰਨ੍ਹਿਆ ਗਿਆ ਹੈ ਅਤੇ ਮਾਲਕ ਦੇ ਦਰਸ਼ਨਾਂ ਵਿੱਚ ਜੁੜਿਆ ਹੋਇਆ ਹੈ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਉਹਨਾਂ ਨੂੰ ਗੋਬਿੰਦ ਗੋਪਾਲ ਰਾਜੇ ਦੀ ਓਟ ਹੁੰਦੀ ਹੈ ਅਤੇ ਮਾਲਕ ਦੀ ਸੇਵਾ ਦਾ ਲਾਭ ਮਿਲਦਾ ਰਹਿੰਦਾ ਹੈ। ਵਿਖਿਆ ਪੋਹ ਨਾ ਸਕਈ, ਮਿਲ ਸਾਧੂ ਗੁਣ ਗਾਹੋ। ਵਿਸ਼ਿਆਂ ਦੀ ਵਿਹੋ ਪੋਹ ਨਹੀਂ ਸਕਦੀ। ਸੰਤਾਂ ਨੂੰ ਮਿਲ ਕੇ ਮਾਲਕ ਦੇ ਗੁਣ ਗਾਉਣੇ ਚਾਹੀਦੇ ਹਨ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹੋ। ਆਤਮਾ ਜਿਸ ਤੋਂ ਪੈਦਾ ਹੋਈ ਉਸ ਵਿੱਚ ਜਾ ਮਿਲਦੀ ਹੈ, ਸੱਚੀ ਪ੍ਰੀਤ ਕਰਕੇ ਸਮਾ ਜਾਂਦੀ ਹੈ। ਕਰ ਗੈ ਲੀਨ ਪਾਰ ਬ੍ਰਹਮ, ਬਹੁੜ ਨਾ ਵਿਛੜਿਓ ਆਹੋ। ਪ੍ਰਭੂ ਨੇ ਜਿਸ ਦੀ ਬਾਂਹ ਫੜ ਲਈ, ਉਹ ਮੁੜ ਉਸ ਨਾਲੋਂ ਵਿਛੜਦੀ ਨਹੀਂ ਹੈ। ਬਾਰ ਜਾਓ ਲੱਖ ਬੇਰੀਆਂ, ਹਰ ਸੱਜਣ ਅਗਮ ਅਗਾਹੋ। ਮੈਂ ਲੱਖਾਂ ਵੇਰ ਬਲਿਹਾਰ ਜਾਂਦਾ ਹਾਂ ਉਸ ਅਗਮ ਤੇ ਅਗਾਧ ਹਰੀ ਸੱਜਣ ਤੋਂ। ਸਰਮ ਪਈ ਨਾਰਾਇਣੇ, ਨਾਨਕ ਦਰ ਪਈਆਹੋ। ਪਰਮੇਸ਼ਰ ਨੂੰ ਲੱਜਾ ਪੈ ਗਈ ਹੈ ਨਾਨਕ ਉਸ ਦੇ ਦਰ ਉੱਤੇ ਪਿਆਂ ਦੀ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇਪਰਵਾਹੋ। ਉਹ ਉਹਨਾਂ ਲਈ ਸੋਹਣਾ ਅਤੇ ਸਾਰੇ ਸੁੱਖਾਂ ਵਾਲਾ ਹੈ ਜਿਨ੍ਹਾਂ ਨੂੰ ਬੇਪਰਵਾਹ ਹਰੀ ਬਖਸ਼ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।